ਹਾਂਜੀ, ਕਿਹੜੀ ਜਗ੍ਹਾ ਤੋਂ ਜੀ?
ਚੀਦੇ ਤੋਂ ਜੀ, ਭਗਤਾ ਭਾਈ ਕੋਲੇ ਆ ਜੀ।
ਠੀਕ ਹੈ ਜੀ। ਅੱਛਾ, ਕੁਝ ਦਿਨ ਪਹਿਲਾਂ ਭੈਣੇ ਆਪਾਂ ਨਾ ਬੋਡੀ ਸਰਵਿਸ ਪੈਕ ਦਿੱਤਾ ਸੀ ਤੁਹਾਨੂੰ।
ਹਾਂਜੀ।
ਤੇ ਇਹ ਦਵਾਈ ਲੈਣ ਤੋਂ ਪਹਿਲਾਂ ਕੀ ਕੀ ਪ੍ਰੋਬਲਮ ਸੀ ਤੁਹਾਨੂੰ?
ਸਾਹ ਦੀ ਪ੍ਰੋਬਲਮ ਸੀ ਜੀ ਇੱਕ ਇੱਕ ਮੈਨੂੰ ਸਾਹ ਚੜ੍ਹਦਾ ਸੀਗਾ ਵੀ ਰੋਟੀ ਹਜ਼ਮ ਨਹੀਂ ਹੁੰਦੀ ਸੀ।
ਹਾਂ। ਹਾਂ।
ਜਿਹੜੀ ਤੁਸੀਂ ਦਵਾਈ ਦੇ ਕੇ ਆਏ ਜੀ, ਉਹਦੇ ਨਾਲ ਮੈਨੂੰ ਬਹੁਤ ਫਰਕ ਆ ਜੀ, ਹੁਣ ਠੀਕ ਆ ਜੀ ਉਹਦੇ ਨਾਲ।
ਠੀਕ ਹੈ। ਕਿੰਨੀਆਂ ਕੁ ਦਵਾਈਆਂ ਦਵੂਈਆਂ ਲਈਆਂ ਪਹਿਲਾਂ?
ਦਵਾਈਆਂ ਜੀ ਬਹੁਤ ਲਈਆਂ ਸੀ ਜੀ, ਮੈਨੂੰ ਕੋਈ ਫਰਕ ਨਹੀਂ ਪਿਆ ਜੀ।
ਕਿੱਥੋਂ ਕਿੱਥੋਂ?
ਭਗਤ ਤੋਂ ਵੀ ਲਈਆਂ ਸੀ ਜੀ ਮੈਂ ਤੇ ਬਠਿੰਡੋਂ ਵੀ ਲਈਆਂ ਗਈਆਂ।
ਠੀਕ ਹੈ।
ਤੇ ਫਰੀਦਕੋਟ ਤੋਂ ਵੀ ਲੈ ਕੇ ਦੇਖੀਆਂ ਜੀ।
ਠੀਕ ਹੈ। ਕੀ ਕਹਿੰਦੇ ਸੀ ਡਾਕਟਰ?
ਡਾਕਟਰ ਕਹਿੰਦੇ ਵੀ ਉਹ ਦਵਾਈ ਖਾਈ ਚੱਲੋ, ਜਿੰਨਾ ਚਿਰ ਉਹ ਦਵਾਈ ਖਾਈ ਚੱਲਦੀ ਸੀ ਉਨਾ ਚਿਰ ਠੀਕ ਸੀਗੀ, ਮੁੜ ਕੇ ਫਿਰ ਉਹੀ ਹਾਲ ਹੋ ਜਾਂਦਾ ਸੀ ਜੀ।
ਠੀਕ ਹੈ। ਆਹ ਜਿਹੜੀ ਦਵਾਈ ਤੁਸੀਂ ਵਰਤੀ ਹੈ, ਇਹ ਕਿੰਨੇ ਦਿਨ ਹੋ ਗਏ ਵਰਤੀ ਨੂੰ?
ਇਹਨੂੰ ਹੋ ਗਿਆ ਜੀ ਮਹੀਨਾ, ਮਹੀਨਾ ਡੇਢ ਮਹੀਨਾ ਹੋ ਗਿਆ ਜੀ, ਹੁਣ ਮੈਨੂੰ ਬਹੁਤ ਠੀਕ ਆ ਜੀ ਮੈਂ ਅੱਗੇ ਨਾਲੋਂ।
ਠੀਕ ਹੈ। ਤੇ ਲੱਖਾਂ ਹੀ ਲੋਕ ਨੇ, ਭੈਣ ਭਾਈ ਨੇ, ਜਿਨ੍ਹਾਂ ਨੂੰ ਇਹ ਪ੍ਰੋਬਲਮਾਂ ਨੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਤੁਸੀਂ, ਸੁਨੇਹਾ ਕੀ ਦੇਣਾ ਚਾਹੋਗੇ?
ਹਾਂਜੀ। ਜੀ ਮੈਂ ਕਹਿੰਦੀ ਵੀ ਵਧੀਆ ਵੀ ਦਵਾਈ ਬਹੁਤ ਵਧੀਆ ਦਵਾਈ ਹੈ ਜੀ, ਠੀਕ ਹੋ ਜਾਂਦਾ।